ਮਾ ਜਸਵੰਤ ਸਿੰਘ ਪੁੱਤਰ ਸਰਦਾਰ ਸਰਣ ਸਿੰਘ ਆ ਜੀ ਗੁਰੂ ਕੀ ਵਡਾਲੀ ਅਸੀਂ 6465 ਤੋਂ 6065 ਸਾਲ ਹੋ ਗਏ ਆ ਜ਼ਮੀਨ ਰੋਹਦੇ ਆ ਨੀ ਕਾਰਪੋਰੇਸ਼ਨ ਦੀ ਜ਼ਮੀਨ ਆ ਪਹਿਲਾਂ ਪੰਚਾਇਤ ਦੀ ਸੀ ਪੰਚਾਇਤ ਤੋਂ ਹੁਣ ਕਾਰਪੋਰੇਸ਼ਨ ਬਣ ਗਈ ਕਾਰਪੋਰੇਸ਼ਨ ਕੋਲ ਚੱਲੇਗੀ ਅਸੀਂ ਉਦੋਂ ਤੋਂ ਵਾਅਦਾ ਕਰਾਂ 6465 ਤੋਂ ਪੰਚਾਇਤ ਦੇ ਵੇਲੇ ਤੋਂ ਲੈ ਕੇ ਇਹ ਅੱਜ ਆ 18 ਨੂੰ ਵੀ ਜਮ੍ਹਾਂ ਬੰਦੀ ਆ ਇਹ ਵੀ ਸਾਡੇ ਨਾਂ ਆ ਨਵੀਂ ਜਿਹੜੀ ਬਣੀ ਆ ਤੇ ਇਹ ਜਿਹੜੇ ਲੋਕ ਨੇ ਸਾਡਾ ਆ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ ਜਾਂ ਕਾਰਪੋਰੇਸ਼ਨ ਦੇ ਮਾਲਕਾਂ ਜਾਂ ਅਸੀਂ ਮਾਲਕਾਂ ਜਨਾਂ ਚਰਵੋਣੇ ਆ ਅਸੀਂ ਮਾਲਕਾਂ ਜਦੋਂ ਕਾਰਪੋਰੇਸ਼ਨ ਤੇ ਹੱਕ ਚ ਹੋ ਜਾਊਗਾ ਫਿਰ ਕਾਰਪੋਰੇਸ਼ਨ ਮਾਲਕ ਆ ਤੀਜੇ ਬੰਦੇ ਦਾ ਤੇ ਕੋਈ ਉਹਦੇ ਵਿੱਚ ਦਖਲਦੰਦੀ ਨਹੀਂ ਗਈ ਇਹ ਲੋਕ ਜਿਹੜੇ ਨੇ 2 ਮਹੀਨੇ ਹੋ ਗਏ ਆ 1.5 ਮਹੀਨਾ ਇਹਨਾਂ ਨੇ ਆ ਰਾਤ ਆਣ ਕੇ 11:30 ਵਜੇ ਤੇ ਨਿਸ਼ਾਨ ਸਾਹਿਬ ਕੱਢ ਦਿੱਤਾ ਪਹਿਲੀ ਬਗੀਚੇ ਗੋਡੇ-ਗੋਡੇ ਪੱਠੇ ਹੋਏ ਵਿੱਚ ਲੈ ਆ ਕੇ ਨਿਸ਼ਾਨ ਸਾਹਿਬ ਕੱਢ ਦਿੱਤਾ ਤੇ ਕਹਿੰਦੇ ਅਸੀਂ ਮਾਲਕਾਂ ਜੀ ਉਹ ਜਿਹੜੇ ਪੱਠੇ ਹੀ ਉਹ ਵੀ ਕੋਰਸ ਦਿੱਤੇ ਹੱਥਾਂ ਨਾਲ ਹੀ ਤੇ ਹੋਣਾ ਹੀ ਅਕਾਲ ਤਖਤ ਸਭ ਕੋ ਵੀ ਗਏ ਆ ਕਾਰਪੋਰੇਸ਼ਨ ਕੋਲ ਵੀ ਗਏ ਆ ਸ਼ਰਮਣੀ ਕਮੇਟੀ ਕੋਲ ਵੀ ਗਏ ਆ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਬਾਕੀ ਦੂਜੀ ਜਿਹੜੀ ਗੱਲ ਆ ਇਹਦੇ ਵਿੱਚ ਪਿੰਡ ਵਾਲਿਆਂ ਦਾ ਸਾਰਿਆਂ ਦਾ ਸੰਯੋਗ ਆ ਕਿ ਕਿਸੇ ਜਸੇਬੰਦੀ ਦਾ ਸੰਯੋਗ ਨਹੀਂ ਵੀ ਕਿਸੇ ਜੰਦੇ ਜਸੇਬੰਦੀ ਨੇ ਜ਼ਕਰ ਦਿੱਤਾ ਹੋਵੇ ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਟਰਾਇਆ ਕੱਢਿਆ ਉਹ ਵੀ ਅਰਜ਼ਾਸ ਕਰਕੇ ਮਰਜ਼ੀਆ ਅਨਸਾਰ ਲਾਇਆ ਕੋਈ ਇਹਦੇ ਵਿੱਚ ਕਿਸੇ ਦਾ ਜ਼ਕਰ ਨਹੀਂਗਾ ਬਾਹਰ ਦੇ ਦਾ ਅਸੀਂ ਪਿੰਡ ਵਾਸੀ ਜਿਹੜੇ ਜਾਂ ਜ਼ਮੀਨ ਵਾਉਂਦੇ ਆ ਜਿਹੜੇ ਅਸੀਂ ਉਹਦੇ ਵਿੱਚ ਜ਼ਕਰ ਦਾ ਸਾਡੀ ਆ ਤੁਸੀਂ ਕਿੰਨੇ ਸਮੇਂ ਤੋਂ ਇਹ ਜ਼ਮੀਨ ਵਾ ਰਹੇ ਇਹ ਆ ਵੇਖੋ ਜੀ ਜ਼ਮੀਨ ਨੂੰ ਵਾਪਸ ਤੇ 77 ਦੀ ਤੇ ਆ ਗਰਦੌਰੀ ਆ ਆ ਵੇਖੋ 73 74 ਤੋਂ ਲੈ ਕੇ ਅੱਜ ਤੱਕ ਸਾਡੇ ਨਾਂ ਗਰਦੌਰੀ ਆ ਜ਼ਮੀਨ ਦੀ ਤੇ ਵਹੋਂਦੇ ਵੀ ਅਸੀਂ ਆ ਹਾਂਜੀ ਫਸਲ ਤਿਆਰ ਖਲੋਤਾ ਔਰ ਉਹ ਲੋਕ ਨੇ ਜਿਹੜਾ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਇੱਥੋਂ ਪਿੰਡ ਦੇ ਆ ਉਹ ਨਾਂ ਤੇ ਵੇਖੋ ਜੀ ਅਕਾਲ ਪੁਰਖ ਸਾਹਿਬ ਨੂੰ ਨਾਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਤੀਜਾ ਪੰਥ ਆ ਜਿਹਨਾਂ ਨੇ ਉਹ ਕਾਲੀਆਂ ਜੀਆਂ ਪੱਗਾਂ ਪੱਧੀਆਂ ਕੋਈ ਉਹ ਕਦੇ ਉਹਨਾਂ ਗੁਰਦੁਆਰੇ ਮੱਥਰ ਨਹੀਂ ਟੇਕਿਆ ਕਦੇ ਗੁਰਦੁਆਰਿਆਂ ਪ੍ਰਸ਼ਾਦ ਨਹੀਂ ਕਰਿਆ ਉਹ ਆਪਣੇ ਆਪ ਨੂੰ ਪੰਥ ਸਰ ਹੀ ਸਮਝਦੇ ਆ ਤੇ ਆਉਂਦੇ ਆ ਵੀ ਅਸੀਂ ਜੋ ਹੈਗੇ ਆ ਅਸੀਂ ਆਪ ਪੰਥ ਦੇ ਮਾਰਕਿਆਂ ਅਸੀਂ ਐਲਨ ਵੀ ਕਦੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇਸ ਤੇ ਹਾਂ ਕੀਤੀ ਆ ਜੀ ਬੜੀ ਵਾਰਾ ਸਾਨੂੰ ਚਮਕੀਆਂ ਦਿੱਤੀਆਂ ਪਰ ਫਿਰ ਵੀ ਅਸੀਂ ਜੱਜਦੇ ਰਹੇ ਹੁਣ ਵੀ ਅਸੀਂ ਬੜੀ ਸਹਿਨਸ਼ੀਲਤਾ ਰੱਖੀ ਆ ਡੇਢ ਦੋ ਮਹੀਨੇ ਸਹਿਨਸ਼ੀਲਤਾ ਰੱਖੀ ਆ ਕਿ ਨਹੀਂ ਨਿਸ਼ਾਨ ਸਾਹਿਬ ਨੂੰ ਨਹੀਂ ਛੇੜਨਾ ਅਸੀਂ ਬਾਹਰ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਕਾਰਪੋਰੇਸ਼ਨ ਸਾਰੇ ਆਦੇ ਪਾਜ ਨਾਸ ਕੀਤੀ ਆ ਪਰ ਅਸੀਂ ਉਸੇ ਨਿਸ਼ਾਨ ਸਾਹਿਬ ਨੂੰ ਨਹੀਂ ਹਸ ਲਾਇਆ ਜਾ ਕੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਨਿਸ਼ਾਨ ਸਾਹਿਬ ਲੱਗੇ ਨੂੰ ਕਾਫੀ ਸਮਾਂ ਹੋ ਗਿਆ ਸੀ ਪਹਿਲਾਂ ਕਿਉਂ ਤੁਸੀਂ ਇਸ ਨੂੰ ਇਥੋਂ ਅਲੰਗ ਕੋਸ਼ਿਸ਼ ਪਹਿਲਾਂ ਇਸ ਤਰ੍ਹਾਂ ਦੀ ਕੋਈ ਲੋਕ ਜਿਹੜੇ ਅਸੀਂ ਨਾਲ ਸਾਡੀਆਂ ਜਸੇ ਬੰਦੀਆਂ ਦੇ ਆਪਣਾ ਆਮ ਆਦਮੀ ਸਮਝ ਲਓ ਕਾਂਗਰਸ ਸਮਝ ਲਓ ਅਕਾਲੀ ਸਮਝ ਲਓ ਉਹਨਾਂ ਦੇ ਮਗਰੀ ਤੁਰੇ ਫਿਰਦੇ ਰਹੇ ਆ ਵੀ ਸਾਇੰਥੀਨ ਸਾਹਿਬ ਦਾ ਜਿਹੜਾ ਕੰਮ ਹੋ ਜੇ ਉਹ ਚੰਗਾ ਅਸੀਂ ਲੜਾਈ ਵਾਲੇ ਪਾਸੇ ਜਾ ਕੇ ਕੁਛ ਨਹੀਂ ਮੋਟ ਤੋਂ ਸਾਡਾ ਰਿਕਾਰਡ ਆ ਕਦੇ ਅਸੀਂ ਅੱਜ ਤੱਕ ਨਾ ਸਾਡਾ ਵੱਡਾ ਮਾਪਾਪਾ ਨਾ ਕੋਈ ਨਾ ਅਸੀਂ ਕਦੇ ਅਸੀਂ ਥਾਣੇ ਦਾ ਮੂੰਹ ਨਹੀਂ ਵੇਖਿਆ ਇਹਦਾ ਮਤਲਬ ਇਹ ਹੈ ਜਿਹੜਾ ਉਸ ਦਿਨ ਤੁਸੀਂ ਨਿਸ਼ਾਨ ਸਾਹਿਬ ਜਿਹੜਾ ਉਤਾਰਿਆ ਗਿਆ ਉਸ ਨੂੰ ਤੁਲ ਦਿੱਤਾ ਗਿਆ ਜਾਂ ਬੁੱਝ ਕਿਸ ਤਰ੍ਹਾਂ ਵੀਡੀਓ ਵਰਲ ਕੀਤੀ ਨਹੀਂ ਵੀਡੀਓ ਤੇ ਬਣਾਈਆਂ ਮੁੰਡਿਆਂ ਨੇ ਵੀਡੀਓ ਵੈਸੇ ਪਰ ਸਾਡਾ ਕੋਈ ਦੇ ਵਿੱਚ ਰੋਲ ਨਹੀਂ ਗਿਆ ਵੀ ਅਸੀਂ ਵੀਡੀਓ ਬਣਾ ਕੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਜਾਂ ਉਹ ਕਰੀਏ ਜੋ ਕਰੀਏ ਅਸੀਂ ਇਹੋ ਜਿਹਾ ਚਾਰਾ ਨਹੀਂ ਕੀਤਾ ਕਿ ਜਿਵੇਂ ਵੀਡੀਓ ਬਾਰੰਡੀ ਦਾ ਵਿੱਚ ਕਿਹਾ ਜਾ ਰਿਹਾ ਕਿ ਨਿਸ਼ਾਨ ਸਾਹਿਬ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ ਇਸ ਮਾਮਲੇ ਤੁਹਾਡਾ ਹੀ ਕਹਿਣਾ ਕਿ ਤੁਹਾਡੇ ਵੱਲੋਂ ਮਰਿਆਦਾ ਅਨੁਸਾਰ ਉਤਾਰਿਆ ਗਿਆ ਜਿਵੇਂ ਕਿ ਨਿਸ਼ਾਨ ਸਾਹਿਬ ਉੱਤੇ ਲੱਗਾ ਹੋਇਆ ਸੀ ਕਿ ਉੱਥੇ ਉਹ ਸਹੀ ਲੱਗਾ ਹੋਣਾ ਸੀ ਜਾਂ ਨਹੀਂ ਲੱਗਾ ਨਹੀਂ ਜੀ ਬਿਲਕੁਲ ਬਿਲਕੁਲ ਬੇਅਦਬੀ ਹੋਈ ਆ ਉਹਦੀ ਉਹ ਉਹਨਾਂ ਕੀਤੀ ਆ ਲਾਉਣ ਵਾਲਿਆਂ ਨੇ ਸਾ ਪੁੱਟਣ ਵਾਲਿਆਂ ਬਿਲਕੁਲ ਆਪਣਾ ਪੰਜ ਕਕਾਰੀ ਸਿੰਘ ਸਾਹਿਬ ਆ ਉਹਨੇ ਅਦਾਸਾ ਕਰਕੇ ਮਹਾਰਾਜ ਨੂੰ ਯਾਦ ਕਰਕੇ ਤੇ ਫੇਰ ਹਾਂ ਉਤਾਰਿਆ ਰਮਾਲਾ ਉਹਦਾ ਤੇ ਫੇਰ ਅਸੀਂ ਉਖਾੜਿਆ ਉਥੋਂ ਉਖਾੜ ਕੇ ਅਸੀਂ ਉਹਨੂੰ ਥੱਲੇ ਨਹੀਂ ਪੁੰਜੇ ਵੀ ਨਹੀਂ ਰੱਖਿਆ ਮੋਢਿਆਂ ਤੇ ਚੁੱਕਿਆ ਅਸੀਂ ਬੋੜੀ ਸਾਹਿਬ ਗੁਰਦੁਆਰਾ ਸਾਡੇ ਲਾਗੇ ਉਸੇ ਜ਼ਮੀਨ ਤੇ ਉਸੇ ਛੱਡ ਕੇ ਆਏ ਹਾਂ ਹੁਣ ਕੀ ਮੰਗ ਕਰਦੇ ਕੀ ਕਹਿਣਾ ਹੁਣ ਇਹ ਮੰਗ ਕਰਦੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਸਾਡੀ ਜਿਹੜੀ ਜ਼ਮੀਨ ਆ ਬਿਲਕੁਲ ਕੋਈ ਦਖਲਅੰਦਾਜ਼ੀ ਨਾ ਕਰੇ ਸਾਡਾ ਹਾਂ ਕੇ ਸਾਡਾ ਚੱਲਦਾ ਕਾਰਪੋਰੇਸ਼ਨ ਨਾਲ ਉਹ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਵੇ ਉਹ ਸਾਡੇ ਹੱਕ ਚ ਹੋ ਜਾਵੇ ਉਹ ਦੋਵੇਂ ਤਰ੍ਹਾਂ ਹੀ ਲੜ ਰਹੇ ਆ ਇਹ ਤਕਰੀਬਨ 15-20 ਸਾਲ ਦੀ ਕਰ ਲੜਾਈ ਸਾਡੀ ਕਾਰਪੋਰੇਸ਼ਨ ਨਾਲ ਚੱਲਦੀ ਆ ਕਦੇ ਉਹ ਜਿੱਤ ਜਾਂਦੇ ਕਦੇ ਅਸੀਂ ਜਿੱਤ ਜਾਂਦੇ ਸਿੱਧਾ ਕਹਿਣਾ ਚਾਹਣਾ ਕਿ ਦੂਜੀ ਕੋਈ ਧਿਰ ਕਬਜ਼ਾ ਕਰਨਾ ਚਾਹੁੰਦੀ ਹੈ ਕਬਜ਼ਾ ਕਰਨਾ ਚਾਹੁੰਦੀ ਹੈ ਬਿਲਕੁਲ ਕਬਜ਼ੇ ਵਾਸਤੇ ਲਾਇਆ ਨਿਸ਼ਾਨ ਸਾਹਿਬ ਉਹ ਬੇਅਦਬੀ ਵਾਲੀ ਗੱਲ ਅਸੀਂ ਅਕਾਲ ਸਖਬਸਾਤ ਗਏ ਆ ਸਿੰਘ ਸਾਹਿਬ ਨੇ ਸਾਨੂੰ ਦਿੱਤੇ ਆ ਹੁਕਮਨਾਮੇ ਵੀ ਸਾਲ 1904 ਸਾਲ 1909 ਫਾਨੂੰ 1915 ਇਹ ਤਿੰਨ ਹੁਕਮਨਾਮੇ ਜਿਹੜੇ ਜਾਰੀ ਕੀਤੇ ਆ ਸਾਡੇ ਕੋਲ ਹੈਗੇ ਆ ਹੁਣ ਇਸ ਟਾਈਮ ਤੇ ਮਿਲੇ ਨਹੀਂ ਤੇ ਦਿਆੰਦੇ ਆ ਉਹਨਾਂ ਨੇ ਬਿਲਕੁਲ ਆਖਿਆ ਵੀ ਜਿਹੜਾ ਰੜਾ ਥਾਣਾ ਜਾਂ ਕਬਜ਼ੇ ਦੇ ਤੌਰ ਤੇ ਜਾਂ ਕਿਸੇ ਵੀ ਤਰ੍ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੋਂ ਬਿਨਾਂ ਨਿਸ਼ਾਨ ਸਾਹਿਬ ਨਹੀਂ ਲਾਇਆ ਜਾ ਸਕਦਾ ਜਿੱਥੇ ਕੋਈ ਸੇਵਾ ਸੰਭਾਲਣੀ ਉਸ ਤੇ ਇਸ ਤਰ੍ਹਾਂ ਨਹੀਂ ਲਾਇਆ ਜਾ ਸਕਦਾ ਹਾਂਜੀ ਵੈਕੂ ਜੀ ਕਾਕਾ ਸਾਹਿਬ ਵੈਕੂ ਜੀ ਕੀ ਕਰੇ ਮੇਰਾ ਨਾਮ ਹੈ ਜੀ ਮਗਵਿੰਦਰ ਸਿੰਘ ਠੀਕ ਆ ਜੀ ਅੱਜ ਜਿਹੜੀ ਇਹ ਘਟਨਾ ਹੋਈ ਆ ਇਹ ਘਟਨਾ ਕੋਈ ਮਤਲਬ ਮਾੜੀ ਨਹੀਂ ਹੋਈ ਮਤਲਬ ਅਸੀਂ ਜਿਹੜਾ ਮਤਲਬ ਨਿਸ਼ਾਨ ਸਾਹਿਬ ਪੁੱਟਿਆ ਨਾ ਉਹ ਅਸੀਂ ਮर्यादा ਨਾਲ ਹੀ ਪੁੱਟਿਆ ਵਾ ਬਾਕੀ ਆਪਾਂ ਮਤਲਬ ਬਿਲਕੁਲ ਮर्यादा ਨਾਲ ਪੁੱਟ ਕੇ ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚੜ੍ਹਾ ਕੇ ਆਏ ਆ ਤੇ ਬਾਕੀ ਜਿਹੜਾ ਇਹ ਵਿੱਚ ਵੀਡੀਓ ਦੇ ਵਿੱਚ ਵਾਇਰਲ ਹੋ ਰਿਹਾ ਜੀ ਇਹ ਜਥੇਬੰਦੀਆਂ ਕਰਾ ਰਹੀਆਂ ਆ ਇਹਦੇ ਵਿੱਚ ਕਿਸੇ ਵੀ ਜਥੇਬੰਦੀ ਦਾ ਨਹੀਂ ਰੋਲ ਹੈਗਾ ਕਿ ਇਹ ਕਿਸਾਨ ਜਥੇਬੰਦੀ ਨੇ ਨਹੀਂ ਸਾਥ ਦਿੱਤਾ ਇਹ ਸਿਰਫ ਪਿੰਡ ਵੱਲੋਂ ਜੋ ਕੁਝ ਹੋਇਆ ਪਿੰਡ ਵੱਲੋਂ ਹੋਇਆ ਵਾ ਇਹ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕੰਮ ਦਾ ਕਰਕੇ ਜਿਹੜੀ ਸਾਜ਼ਿਸ਼ ਚੱਲ ਰਹੀ ਆ ਮੈਂ ਤੇ ਇਹੋ ਹੀ ਕਹਿ ਰਿਹਾ ਆ ਕਿ ਬਾਕੀ ਜੋ ਵੀ ਹੋਇਆ ਉਹ ਨਾ ਤੇ ਬਿਲਕੁਲ ਮर्याਦਾ ਅਨੁਸਾਰ ਹੀ ਹੋਇਆ ਵਾ ਬਾਕੀ ਵੀਡੀਓ ਕੱਟ-ਕੱਟ ਕੇ ਮਤਲਬ ਵਿਖਾ ਰਹੇ ਆ ਬਾਕੀ ਜੋ ਪਹਿਲਾਂ ਦੀ ਜਿਹੜੀ ਅਸਲੀ ਵੀਡੀਓ ਵਾ ਮੰਨ ਲਓ ਜਿਹੜੀ ਅਰਦਾਸ ਦੀ ਵੀਡੀਓ ਵਾ ਉਹਦੇ ਵਿੱਚ ਹੀ ਲਿਆਣੀ ਰਹੇ ਇਹ ਸਿਰਫ ਉਹ ਮਤਲਬ ਕੱਟ ਕੇ ਜਿਹੜੀ ਕਰ ਰਹੇ ਕਿਉਂਕਿ ਜਿਹੜਾ ਨਿਸ਼ਾਨ ਸੇ ਬਨਾ ਗੱਡਿਆ ਹੀ ਜ਼ਿਆਦਾ ਡੂੰਘਾ ਸੀ ਕਿ ਉਹ ਪੁੱਟਿਆ ਨਾ ਜਾਵੇ ਇਸ ਕਰਕੇ ਜਿਹੜਾ ਟਰੈਕਟਰ ਦਾ ਸਾਨੂੰ ਆਸਰਾ ਲੈਣਾ ਪਿਆ ਵਾ ਬਾਕੀ ਇਹੋ ਜੀ ਕੋਈ ਲੰਗਣਾ ਨਹੀਂ ਕੀਤੀ ਮर्याਦਾ ਦੇ ਅਨੁਸਾਰ ਹੀ ਕੰਮ ਹੋਇਆ ਵਾ ਬੱਸ ਇਹ ਨਹੀਂ ਆ ਕਿ ਬੇਨਤੀਆਂ ਪ੍ਰਵਾਨ ਕਰੇ। ਮੈਂ ਮਰਿੰਦਰ ਜੀ ਸਨਮਾਨ ਹੈ ਜੀ ਮੈਂ ਗੁਰੂ ਕੀ ਉਡਾਲੀ ਦਾ ਵਸਨੀਕ ਹੈ ਜੀ। ਜਿਹੜਾ ਇਹ ਮਸਲਾ ਉਛਾਲਿਆ ਜਾ ਰਿਹਾ ਅੱਜ ਦੀ ਗੁਰੂ ਕੀ ਉਡਾਲੀ ਵਿਖੇ ਸ਼੍ਰੀ ਤਖਤ ਦੀ ਬੇਬੀ ਹੋਈ ਨਿਸ਼ਾਨ ਸਾਹਿਬ ਦੀ ਬੇਬੀ ਹੋਈ ਹੈ ਜੀ। ਇਸ ਮਸਲੇ ਬਾਰੇ ਅਹੀਂ ਇਹ ਦੱਸਣਾ ਚਾਹੁੰਦੇ ਆਂ ਕਿ ਕੋਈ ਨਿਸ਼ਾਨ ਸਾਹਿਬ ਦੀ ਬੇਬੀ ਨਹੀਂ ਕੀਤੀ ਗਈ। ਕਾਇਦਾ ਮਰਿਆਦਾ ਅਨੁਸਾਰ ਸਿੰਘ ਸਭਾ ਨੇ ਅਰਦਾਸ ਕਰਕੇ ਉਥੋਂ ਤੇ ਉਹਦਾ ਨਿਸ਼ਾਨ ਸਾਹਿਬ ਲਾਇਆ ਗਿਆ ਹੈ। ਕਿ ਬਕਾਇਦਾ ਮਰਿਆਦਾ ਅਨੁਸਾਰੀ ਉਸ ਨੂੰ ਸਾਡੇ ਉਪਤਰਾ ਬੋੜੀ ਸਾਹਿਬ ਇਹ ਇਤਿਹਾਸਿਕ ਜਗਾਏ ਉਥੇ ਅਜੇ ਵੀ ਸ਼ਿਸ਼ੋਭਤ ਕੀਤਾ ਗਿਆ ਹੈ ਮਸਲਾ ਇਹ ਹੈ ਜੀ ਇਹ ਜਗਾ ਅਸੀਂ ਮਤਲਬ ਇੱਕ ਆਮ ਕਿਸਾਨਾਂ ਤੋਂ ਕੱਟ ਕੇ ਤੇ ਪੰਚਾਇਤੀ ਜ਼ਮੀਨ ਬਣਾਈ ਗਈ ਸੀ ਫਿਰ ਇਸ ਨੂੰ ਕਾਰਪੋਰੇਸ਼ਨ ਨੂੰ ਚਾਣ ਕਰਕੇ ਇਸ ਨੂੰ ਕਾਰਪੋਰੇਸ਼ਨ ਦੀ ਜ਼ਮੀਨ ਸਾਡਾ ਉਹਨਾਂ ਨਾਲ ਮਾਮਲੇ ਦਾ ਝਗੜਾ ਚੱਲ ਰਿਹਾ ਸੀ ਉਹਦਾ ਕੇਸ ਸਾਡੇ ਵਿੱਚ ਸਟੇਟਸ ਕੋ ਹੋਇਆ ਪਿਆ ਸਾਡੇ ਹੱਕ ਵਿੱਚ ਅਸੀਂ ਉਹਨੂੰ ਬੀਜ ਰਹੇ ਆ ਜੋ ਜੋ ਵੀ ਉਹਨੂੰ ਉਥੇ ਬੀਜ ਰਿਆ ਉਹਦੇ ਨਾਲ ਉਹਨਾਂ ਦੀਆਂ ਅਜੇ ਤੱਕ ਗਰਦੌਰੀਆਂ ਨੇ ਤੇ ਬਸ ਮਸਲਾ ਇਹ ਆ ਜੀ ਉਹਦੇ ਲਾਗੇ ਇੰਦਰਾ ਕਲੋਨੀ ਹੈ ਜੋ ਉਸ ਵੇਲੇ ਮਰੱਬੇਬੰਦੀ ਵੇਲੇ ਬੇਜਮੀਨੇ ਬੇਕਰਾਂ ਨੂੰ ਇੰਦਰਾ ਕਲੋਨੀ ਕਰਕੇ ਉਦੋਂ ਗ੍ਰੈਂਡ ਲੀ ਵਾਸ਼ ਜੋ ਜਨਾ ਬਣਾਈ ਸੀ ਉਹ ਉੱਥੇ ਪਲਾਟ ਕੱਟੇ ਆ ਤੇ ਬਿਲਕੁਲ ਇਹ ਜਗ੍ਹਾ ਜਿਹੜੀ ਆ ਉਹਦੇ ਨਾਲ ਆ ਤੇ ਇਹ ਕੁਝ ਸ਼ਰਾਰਤੀ ਅੰਸਰ ਚਾਹੁੰਦੇ ਸੀ ਵੀ ਅਸੀਂ ਉਥੇ ਕਬਜ਼ਾ ਕਰ ਲਈਏ ਧਰਮ ਦੀ ਆੜ ਹੇਟ ਪਰ ਉਹ ਅਸੀਂ ਹਰ ਇੱਕ ਜਗ੍ਹਾ ਤੇ ਐਪਲੀਕੇਸ਼ਨਾਂ ਦਿੱਤੀਆਂ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਕੋਲ ਪੁੱਛ ਤੇ ਕ੍ਰਿਸ਼ੋਮਣੀ ਕਮੇਟੀ ਨੂੰ ਵੀ ਮਿਲੇ ਕਾਲ ਤਾਕਤ ਸਾਹਿਬ ਤੇ ਵੀ ਪਹੁੰਚ ਕੀਤੀ ਉਹਨਾਂ ਨੇ ਸਾਨੂੰ ਹੁਕਮਨਾਮੇ ਦਿੱਤੇ ਆ ਕਿ ਜਿੱਥੇ ਕੋਈ ਝਗੜੇ ਵਾਲੀ ਜਗ੍ਹਾ ਹੋਵੇ ਜਾਂ ਜਿੱਥੇ ਕੋਈ ਵੀ ਮਹਾਰਾਜ ਦਾ ਜਿੱਥੇ ਸਰੂਪਨਾ ਹੋਵੇ ਉਥੇ ਤੁਸੀਂ ਨਿਸ਼ਾਨ ਸਾਹਿਬ ਸਜੋਬਤ ਨਹੀਂ ਕਰ ਸਕਦੇ ਉਹਨਾਂ ਦੇ ਹੁਕਮਨਾਮੇ ਸਾਨੂੰ ਭੇਜ ਕੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਨਿਸ਼ਾਨ ਸਾਹਿਬ ਨੂੰ ਜੇ ਬੇਦਬੀ ਹੋ ਰਹੀ ਆ ਸੰਗਤ ਦੀ ਮੰਗ ਉਸਾਰ ਲੋਕਾਂ ਦੀ ਪਿੰਡ ਵਾਲਿਆਂ ਦੀ ਮੰਗ ਉਸਾਰ ਅਸੀਂ ਉਹਨਾਂ ਨੂੰ ਪੂਰੇ ਰਹਿਤ ਮਨਰਾਧਾ ਨਾਲ ਤੇ ਉਸ ਨੂੰ ਨਿਸ਼ਾਨ ਸਾਹਿਬ ਉਥੋਂ ਮਤਲਬ ਉਹ ਪੂਰਾ 파ੜ ਨਹੀਂ ਦੱਸ ਰਿਹਾ ਸਿਰਫ ਇਹਨਾਂ ਬੱਸ ਰਿਹਾ ਵੀ ਜਦੋਂ ਵੇਖੋ ਇਹਨਾਂ ਨੇ ਉਹ ਬਣਾਇਆ ਬਹੁਤ ਇਸ ਤਰ੍ਹਾਂ ਸੀ ਵੀ ਉਹ ਆਮ ਮਸ਼ੀਨਰੀ ਤੋਂ ਬਿਨਾਂ ਬੰਦਿਆਂ ਦਾ ਟੁੱਟ ਨਹੀਂ ਸਕਦਾ ਉਹ ਫਿਰ ਟਰੈਕਟਰ ਦੇ ਨਾਲ ਹੀ ਉਹਨੂੰ ਥੜੇ ਨੂੰ ਤੋੜਨਾ ਪੈਣਾ ਸੀ ਇਹ ਪਹਿਲੀ ਜੋ ਸ਼ੁਰੂ ਤੋਂ ਲੈ ਕੇ ਅਰਦਾਸ ਆ ਜਾਂ ਜਿਤਨਾ ਹੀ ਮਹਾਰਾਜ ਕੋ ਉਹ ਉਹ ਫਿਲਮ ਨਹੀਂ ਵਿਖਾ ਰਹੇ ਸਿਰਫ ਉਹਦਾ ਪਾਰਟ ਵਿਖਾ ਰਹੇ ਜਿਹਨੂੰ ਟਰੈਕਟਰ ਨਾਲ ਤੋੜਿਆ ਜਾ ਰਿਹਾ ਸੀ ਬਾਕੀ ਸਾਰੀ ਸੰਗਤ ਆ ਸਾਡਾ ਗੁਰੂ ਕੀ ਉਡਾਲੀ ਵਿੱਚ ਸਾਰੇ ਆ ਭਾਈਚਾਰਿਆਂ ਵਿੱਚ ਬੜਾ ਪ੍ਰੇਮ ਆ ਕਦੀ ਕੋਈ ਐਸੀ ਜੀ ਗੱਲ ਨਹੀਂ ਹੋਈ ਆਪਸੀ ਮਤਲਬ ਮਿਲਬਰਤਨ ਆ ਰਹਿੰਦੇ ਨੇ ਇਹ ਕੁਝ ਬੰਦੇ ਜਿਹੜੇ ਇਹਨਾਂ ਨੂੰ ਮਤਲਬ ਇਹਨਾਂ ਜਗ੍ਹਾ ਦੇ ਕਬਜ਼ਾ ਕਰਕੇ ਮੁੜ ਕੇ ਉਸ ਜਗ੍ਹਾ ਨੂੰ ਮਤਲਬ ਵਰੇਸ਼ੀ ਪਲਾਟਾਂ ਦੇ ਵਿੱਚ ਤਬਦੀਲ ਕਰਕੇ ਅਤੇ ਉਹਨਾਂ ਨੂੰ ਗਾਂ ਵੇਚਣਾ ਇਹ ਸਾਰਾ ਗੈਂਗ ਉਹ ਕੰਮ ਕਰ ਰਿਹਾ ਆ। ਬਾਕੀ ਮੇਰੇ ਦੇਸ਼-ਵਿਦੇਸ਼ਾਂ ਵਿੱਚ ਸਾਰੀ ਸੰਗਤ ਨੂੰ ਪੀ ਲਿਆ ਵੀ ਆਪਾਂ ਭਰਮ ਚ ਨਾ ਆਈਏ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਆ। ਇੱਥੇ ਬਹੁਤ ਪਵਿੱਤਰ ਰੂਹਾਂ ਨੇ, ਇੱਥੇ ਬਹੁਤ ਧਾਰਮਿਕ ਸਥਾਨ ਨੇ। ਬਹੁਤ ਦੂਰੋਂ-ਦੂਰੋਂ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ ਅਤੇ ਲੋਕਾਂ ਵੱਲੋਂ ਵੀ ਬੜਾ ਸਹਿਯੋਗ ਦਿੱਤਾ ਜਾ ਰਿਹਾ ਆ। ਇਹਨੂੰ ਗਲਤ ਰੰਗਤ ਨਾ ਦਿੱਤੀ ਜਾਵੇ। ਇਹਨੂੰ ਸਾਡਾ ਪੱਖ ਇਹ ਆ ਕਿ ਕੋਈ ਬੇਦਬੀ ਨਹੀਂ ਹੋਈ। ਕੋਈ ਵੀ ਜੋ ਵੀ ਧਾਰਮਿਕ ਵਗਿਆ ਨਹੀਂ ਹੋਈ ਜੋ ਵੀ ਹੋਇਆ ਉਹ ਬਹੁਤ ਰਹਤ ਮਰਯਾਦਾਨਾਮ ਸੋਇਆ ਹੋਇਆ ਹੈ ਇਹ ਸਿਰਫ ਕੁਝ ਫਿਲਮ ਦਾ ਕੁਝ ਪਾਰਟ ਕੱਟ ਕੇ ਦੱਸ ਰਹੇ ਨੇ ਜਦੋਂ ਕਿ ਉਹ ਟੁੱਟ ਨਹੀਂ ਸੀ ਰਿਆ ਫਿਰ ਉਹਨੂੰ ਮਤਲਬ ਟਰੈਕਟਰ ਦੇ ਨਾਲ ਤੋੜਿਆ ਗਿਆ ਆ ਉਹਨਾਂ ਦਾ ਪਾੜ ਵਿਖਾ ਰਹੇ ਨੇ ਬਾਕੀ ਉਹਨੂੰ ਉਤਾਰ ਕੇ ਤੇ ਰਹਿਤ ਮਰਜ਼ਾ ਅਨੁਸਾਰ ਗੁਰਦੁਆਰਾ ਗੋੜੀ ਸਾਹਿਬ ਰੱਖਿਆ ਗਿਆ। ਲੱਗਦਾ ਨਹੀਂ ਕਿ ਮਾਨ ਸਾਹਿਬ ਜਿਵੇਂ ਇੱਕ ਪਹਿਲਾਂ ਵੀ ਕੋਈ ਜਿਹੜਾ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਕਿ ਉਸ ਵੱਲੋਂ ਜਿਹੜਾ ਕੋਈ ਫੁਟਕਾ ਸਾਹਿਬ ਕਿਸੇ ਪਲਾਟ ਵਿੱਚ ਰੱਖ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੇਮ ਉਸੇ ਤਰ੍ਹਾਂ ਨਹੀਂ ਲੱਗਦਾ। ਹਾਂ ਬਿਲਕੁਲ ਉਸੇ ਤਰ੍ਹਾਂ ਹੈ ਜੀ ਹੁਣ ਲੋਕੀ ਮਤਲਬ ਵੇਖੋ ਜਿਹੜੀ ਸਾਡੀ ਇਹ ਜਗ੍ਹਾ ਹੈ ਜਾਂ ਜਿਹੜੀ ਇਹ ਜ਼ਮੀਨ ਹੈ ਇਹ ਜ਼ਮੀਨ ਤੇ ਵਾਈ ਯੋਗ ਹੈ। ਸਾਰੇ ਇਲਾਕੇ ਨੂੰ ਪਤਾ ਆ ਕੋਈ ਅਸੀਂ ਪ੍ਰਸ਼ਾਸਨ ਕੋ ਵੀ ਮੰਗ ਕਰਦੇ ਆ ਸ਼੍ਰੋਮਣੀ ਕਮੇਟੀ ਕੋ ਵੀ ਮੰਗ ਕਰਦੇ ਆ ਤੁਸੀਂ ਇੱਕ ਨਿਰਪੱਖ ਕਮੇਟੀ ਬਣਾ ਕੇ ਵੇਖ ਸਕਦੇ ਜੋ ਵੀ ਇਹ ਦਾ ਸਾਰਾ ਮਾਮਲਾ ਵਿਚਾਰਿਆ ਜਾਵੇ ਇਹ ਕੁਝ ਲੋਕ ਜਿਹੜੇ ਨੇ ਇਹ ਇਹ ਨਹੀਂ ਚਾਹੁੰਦੇ ਵੀ ਆਮ ਆਪਾਂ ਪਿੰਡਾਂ ਦੇ ਵਿੱਚ ਅਮਨ ਭਾਈਚਾਰਾ ਬਣਿਆ ਰਹੇ ਲੋਕਾਂ ਦਾ ਆਪਸੀ ਪ੍ਰੇਮ ਬੜਿਆ ਰਹੇ ਇਹ ਚਾਹੁੰਦੇ ਆ ਵੀ ਸਾਡਾ ਇਹਨਾਂ ਗੱਲਾਂ ਕਰਕੇ ਸਾਡੀ ਦੁਕਾਨਦਾਰੀ ਚੱਲਦੀ ਰਹੇ ਕਿਉਂਕਿ ਹੁਣ ਸਾਡਾ ਪਿੰਡ ਜਿਹੜਾ ਹੈ ਇਹ ਮਤਲਬ ਆਪਸੀ ਭਾਈਚਾਰਾ ਕਰਕੇ ਆਪਸੀ ਫਿਰਕਿਆਂ 'ਚ ਬਹੁਤ ਪ੍ਰੇਮ ਆ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਜਿਸਾ ਪਾਉਨੇ ਆ ਇਹ ਕੁਝ ਲੋਕੀ ਨਹੀਂ ਚਾਹੁੰਦੇ ਵੀ ਇਹ ਕੰਮ ਹੋਇਆ ਜਾਵੇ ਪਿੰਡ 'ਚ ਅਮਨ ਸ਼ਾਂਤੀ ਨੂੰ ਮਤਲਬ ਪੰਕ ਕੀਤਾ ਜਾਵੇ ਅਸੀਂ ਜੇ ਵੀ ਸਾਰੀ ਸੰਗਤ ਕੋ ਫਿਰ ਵੀ ਸਾਰੇ ਉਹ ਸੰਗਤ ਕੋ ਜੇ ਕਿਸੇ ਦੇ ਮਨਾਂ ਨੂੰ ਠੇਸ ਪਹੁੰਚੀ ਆ ਫਿਰ ਵੀ ਇਲਾਕੇ ਵੱਲੋਂ ਅਸੀਂ ਸਾਰੇ ਮਾਫੀ ਮੰਗਦੇ ਆ ਵੀ ਅਸੀਂ ਜੇ ਕੋਈ ਸਾਡੇ ਕੋਲੋਂ ਠੇਸ ਪਹੁੰਚੀ ਆ ਬਾਕੀ ਅਸੀਂ ਇਹ ਸਾਰੀ ਸੰਗਤ ਨੂੰ ਕਹਿਣਾ ਚਾਹੁੰਦੇ ਆ ਕਿ ਕੋਈ ਵੀ ਰਹਿਤ ਮੁਰਾਦਾ ਦੀ ਲੱਗਣਾ ਨਹੀਂ ਹੋਈ ਅਸੀਂ ਬਿਲਕੁਲ ਸਾਰਿਆਂ ਕੋ ਪ੍ਰੋਸੇਜ ਲੈ ਕੇ ਸ਼੍ਰੋਮਣੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਇਹ ਕਾਰਵਾਈ ਕੀਤੀ ਹੈ ਜਿਹੜੇ ਇਸ ਦੇ ਪਿੱਛੇ ਸ਼ਰਾਰਤੀ ਅੰਸਰ ਹਨ ਉਹਨਾਂ ਬਾਰੇ ਕੀ ਮੰਨਤ ਹੈ ਬਸ ਇਹ ਉਹਨਾਂ ਨੂੰ ਮਹਾਰਾਜ ਸਮੱਤ ਦੇਵੇ ਗੁਰੂ ਮਾਲ ਗੁਰੂ ਅਰਗਮਿਸਤ ਸਮੱਤ ਦੇਣ ਕਿ ਉਹ ਇਸ ਕੰਮਾਂ ਤੋਂ ਨਾ ਹੁਣ ਅੱਗੇ ਤੋਂ ਆਪਸੀ ਭਾਈਚਾਰਾ ਬਣਿਆ ਰਵੇ ਤੇ ਆਪਸੀ ਪ੍ਰੇਮ ਬਣਿਆ ਰਵੇ ਮਹਾਰਾਜ ਬਸ ਸਮਾਤੀ ਬਖਸ਼ਿਆ ਪੂਰੇ ਸਿੰਘ ਕੋ ਇਸ ਬਾਰੇ ਕੁਝ ਨਹੀਂ ਕਹਿਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਜੀ ਗੁਰੂ ਕੀ ਵਡਾਲੀ ਤੇ ਜੋ ਮਤਲਬ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਉਸ ਦੀ ਜੋ ਵੀਡੀਓ ਵਾਇਰਲ ਹੋਈਆਂ ਨੇ ਉਹ ਸਾਰੀਆਂ ਜਥੇਬੰਦੀਆਂ ਦੇ ਕੋਲ ਪਹੁੰਚ ਗਈਆਂ ਨੇ ਉਹ ਜਿਹੜੀ ਕਟਨਾ ਵਾਪਰੀ ਇੱਕ ਮਤ ਭਾਗੀ ਕਟਨਾ ਸੀ ਜੋ ਕਿ ਕੁਝ ਥੋੜੇ ਲੋਕਾਂ ਨੇ ਮਤਲਬ ਗੁੰਡਾਗਰਦੀ ਕਰਕੇ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਉਹਦਾ ਸਾਰੀਆਂ ਜਥੇਬੰਦੀਆਂ ਨੇ ਗੰਭੀਰ ਨੋਟ ਲਿਆ ਵਾ ਤੇ ਇਸ ਪ੍ਰਸ਼ਾਸਨ ਦੀ ਚਲੋ ਅਸੀਂ ਇਹ ਤਹੁੰਦੇ ਸਲਾਘਾ ਕਰਦੇ ਕਿ ਉਹਨਾਂ ਨੇ ਮਾਹੌਲ ਨੂੰ ਵਿਗੜਦਿਆਂ ਦੇਖ ਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਉਹਦੇ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਆ ਤੇ ਅਗਲਾ ਜਿਹੜਾ ਫੈਸਲਾ ਵੇਖੋ ਕੱਲ ਸਮੂਹ ਜਥੇਬੰਦੀਆਂ ਉਹ ਘਟਨਾਵਾਂ ਵਾਲੀ ਥਾਂ ਤੇ ਪਹੁੰਚ ਰਹੀਆਂ ਨੇ ਉਹਨਾਂ ਜਗ੍ਹਾ ਲੈਣਾ ਸਾਰੀਆਂ ਜਥੇਬੰਦੀਆਂ ਨੇ ਜਦੋਂ ਇਕੱਠੇ ਹੋ ਕੇ ਜੁੱ ਫੈਸਲਾ ਕਰਨ ਗਿਆ ਅਗਲਾ ਫੈਸਲਾ ਹੋਊਗਾ ਤੇ ਜਿਹੜਾ ਮਸਲਾ ਜ਼ਮੀਨ ਦਾ ਵੇਖੋ ਜੀ ਉਹ ਸਾਡੇ ਪਿੰਡ ਗੁਰੂ ਕੀ ਵਿਡਾਲੀ ਦੀ ਪੰਚਾਇਤੀ ਜ਼ਮੀਨ ਆ ਵੀ 22 ਕਿਲੇ ਜਿੰਨ ਵਿੱਚੋਂ 2 ਕਿਲੇਾਂ ਦੇ ਵਿੱਚ 1975 ਦੇ ਵਿੱਚ ਮਾਜੋਗ ਪ੍ਰਧਾਨ ਮੰਤਰੀ ਇੰਦਰ ਗਾਂਧੀ ਜੀ ਨੇ ਪਲਾਟਾਂ ਦੇ ਵਾਸਤੇ ਲਾਟ ਕੀਤੀ ਸੀ ਉਹਦੇ ਨਾਲ ਲੱਗਦੀ ਛੇ ਕਨਾਲਾਂ ਦੀ ਜ਼ਮੀਨ ਉਸ ਸਮੇਂ ਦੇ ਸਰਪੰਚ ਨੇ ਮਤਲਬ ਗਰੀਬ ਪਰਿਵਾਰਾਂ ਨੂੰ ਇਸ ਕਰਕੇ ਦਿੱਤੀ ਕਿ ਉਹਦੇ ਵਿੱਚ ਸਕੂਲ ਤੇ ਗੁਰਦੁਆਰਾ ਵਗੈਰਾ ਬਣਾ ਕੇ ਤੇ ਕੁਝ ਨਿੱਜੀ ਤੌਰ ਤੇ ਵਰਤ ਲਈ ਤੁਸੀਂ ਇਹ ਜਗਾ ਲੈ ਸਕਦੇ ਹੋ ਉਸ ਜਿਹੜੀ ਕਾਰ ਹੁਣ ਕਾਰਪੇਸ਼ੰਡ ਵਿੱਚ ਆ ਗਈ ਹੈ ਜ਼ਮੀਨ ਹੁਣ ਕਾਰਪੇਸ਼ੰਡ ਦੀ ਜ਼ਮੀਨ ਤੇ ਉਦੋਂ ਦੇ ਹੀ ਇਹ ਜ਼ਮੀਂਦਾਰਾ ਭਾਈਚਾਰਾ ਕਾਬਜ ਆ ਤੇ ਅਸੀਂ ਮਤਲਬ ਜੇ ਆਪਣਾ ਕਾਰਪੇਸ਼ੰਡ ਦੀ ਕਬਜ਼ਾ ਮਤਲਬ ਜਗਾ ਤੇ ਨਿਸ਼ਾਨ ਲਾਇਆ ਜੋ ਅਹੀਂ ਆਪਣੀ ਦੱਸ ਰਿਹਾ ਵੀ ਸਾਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤੀ ਆ ਇਹਨਾਂ ਦਾ ਤਾਂ ਵਿੱਚ ਕੋਈ ਰੋਲ ਹੀ ਨਹੀਂ ਬੰਦਾ ਇਹਨਾਂ ਦਾ ਕੋਈ ਹਾਕਮ ਨਹੀਂ ਬੰਦਾ ਇਹਨਾਂ ਨੇ ਜੋ ਕੁਝ ਕੀਤਾ ਬੜਾ ਮਾੜਾ ਕੀਤਾ ਸ਼ਰਾਬਾਂ ਪੀ ਕੇ ਜੋੜਿਆ ਸਮੇਤ ਇਹਨਾਂ ਨੇ ਜੋ ਬਦਬੀ ਕੀਤੀ ਆ ਉਹ ਇੱਕ ਨਿੰਦਨਯੋਗ ਆ ਤੇ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਗਰਮ ਖਿਆਲੀ ਜਥੇਬੰਦੀਆਂ ਬਦਬੀ ਦੇ ਬਦਬੀ ਦੇ ਮੋੜੀਆਂ ਰਹਿੰਦੀਆਂ ਨੇ ਅੱਜ ਇੰਨੇ ਦਿਨਾਂ ਦੀ ਇਹ ਵੀਡੀਓ ਵਾਇਰਲ ਹੋਈ ਆ ਵੀ ਬੜੀ ਕਨੌਣੀ ਹਰਤ ਕਰਕੇ ਹਰਤ ਕਰਕੇ ਇਹਨਾਂ ਨੇ ਜੋ ਨਿਸ਼ਾਨ ਸਾਹਿਬ ਦੇ ਨਾਲ ਕੀਤਾ ਮਹਾਰਾਜ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਚੁਲਾਇਆ ਗਿਆ ਸ਼ਹੀਦਾਂ ਦੇ ਨਾਂ ਦਾ ਤੇ ਉਹ ਜਿਹੜੀ ਅੱਜ ਜਥੇਬੰਦੀਆਂ ਨੂੰ ਇਹ ਸਭ ਕੁਝ ਨਹੀਂ ਦੇਇਆ ਤੇ ਅਸੀਂ ਇਹੋ ਬੇਇਤੀ ਕਰਦੇ ਵੀ ਜਿਹੜੀ ਸਿੱਖੀ ਦੇ ਵਿੱਚ ਜਾਤੀਵਾਦ ਨੂੰ ਨਾਂ ਲਿਆਉਂਦਾ ਜਾਵੇ ਸਾਰੇ ਆਪਾਂ ਸੇਖਿਆ ਗੁਰੂ ਕਲਗੀਧਰ ਪਾਤਸ਼ਾਹ ਦੇ ਤੇ ਬੇਦਬੀ ਦੀ ਘਟਨਾ ਜਿਹੜੀ ਵਾਪਰੀ ਆ ਸਾਰਿਆਂ ਨੇ ਇਹਦੀ ਨਿੰਦਾ ਕਰਨੀ ਚਾਹੀਦੀ ਆ ਤੇ ਜਿਹੜੇ ਜਿਹੜੇ ਬੰਦਿਆਂ ਨੇ ਕੀਤੀ ਉਹਨਾਂ ਤੇ ਕਾਰਵਾਈ ਹੋ ਕੇ ਉਹਨਾਂ ਨੂੰ ਅਰੇ ਪੂਰੇ ਗ੍ਰਿਫਤਦਾਰੀਆਂ ਤੱਕ ਜਿੰਨਾ ਚਿਰ ਨਹੀਂ ਹੁੰਦੀਆਂ ਉਹਨਾਂ ਤੇ ਸੰਘਰਸ਼ ਜਾਰੀ ਰਹੇਗਾ ਕੱਲ ਸਾਡੀਆਂ ਸਰਮੋਰ ਜਥੇਬੰਦੀਆਂ ਪਹੁੰਚ ਰਹੀਆਂ ਨੇ ਜੋ ਫੈਸਲਾ ਉਹਨਾਂ ਕਰਨਾ ਉਹ ਸਾਡੇ ਸਿਰ ਮੱਥੇ ਪਰਵਾਨ ਹੋਗਾ ਜੀ ਕਹਿਣਾ ਹੈ ਕਿ 1975 ਦੇ ਵਿੱਚ ਉਹ ਜਨਮ ਉਹਨਾਂ ਦੇ ਪਰਿਵਾਰ ਨੂੰ ਉਸੇ ਵਰਤਨ ਦੀ ਸੀ ਜੋ ਕਿ ਬਾਅਦ ਵਿੱਚ ਕਾਰ ਤਸੰਦ ਆਉਂਦੀ ਹੈ ਤੇ ਜੇ ਗੱਲ ਕਰੀਏ ਉਹਦੇ ਨਿਸ਼ਾਨ ਸਾਹਿਬ ਲੱਗਣ ਦੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸ੍ਰੀ ਅਕਾਲ ਪਾਤਸ਼ਾਹ ਜੀ ਪੇਸ਼ ਹੋਏ ਆ ਤੇ ਉਹ ਮਰਿਆਦਾ ਅਨੁਸਾਰ ਨਹੀਂ ਸਾਰਾ ਉਹਨਾਂ ਕੋਲ ਲਿਖੀ ਹੈਗਾ ਸਾਰਾ ਕੋਈ ਤਾਂ ਸੀ ਨਿਸ਼ਾਨ ਸਾਹਿਬ ਨੂੰ ਮਰਿਆਦਾ ਦੇ ਅਨੁਸਾਰ ਉੱਥੇ ਪਟਿਆ ਚਲੋ ਫਿਰ ਵਿਜੀਤ ਆ ਵੀ ਆ ਸਾਡੇ ਕੋਲ ਵੇਖੋ ਜਿਹੜੀ ਅਕਾਲ ਪਾਤਸ਼ਾਹ ਜੀ ਦੀ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਆ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਆ ਪਰ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਇੱਥੇ ਲੱਗੇ ਆ ਸਾਡੇ ਦੇ ਇੰਚਾਰਜ ਬਲਵੰਸ ਸਿੰਘ ਜੀ ਉਹਨਾਂ ਨੇ ਸਾਨੂੰ ਗਮਰਾ ਰੱਖਿਆ ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਜਿਸ ਦਿਨ ਸਾਨੂੰ ਪਹਿਲੇ ਦਿਨ ਮਿਲੇ ਆ ਉਹਨਾਂ ਨੇ ਸਾਡੇ ਕੋਲ ਰਿਪੋਰਟ ਲਈ ਉਥੋਂ ਜ਼ਿਆਦਾ ਲੈ ਕੇ ਆਇਆ ਉਸ ਸਮੇਂ ਉਹ ਮੰਨਿਆ ਵੀ ਚਲੋ ਇਹ ਉਸ ਸਮੇਂ ਲੋਕਾਂ ਨੂੰ ਸਮਝ ਦੀ ਨਾਲ ਲੋੜ ਆ ਇੱਥੇ ਗੁਰਦੁਆਰਾ ਹੋਣਾ ਚਾਹੀਦਾ ਛੋਟਾ ਮੱਡਾ ਕਿਉਂਕਿ ਕਾਫੀ ਦੂਰ ਆ ਪਿੰਡ ਤੋਂ ਕਲੌਲੀ ਇਹ ਸਾਰੀਆਂ ਗੱਲਾਂ ਸਾਡੇ ਨਾਲ ਕਰਕੇ ਸਾਡੇ ਕੋਲ ਲਿਖਤੀ ਤੌਰ ਤੇ ਸਾਨੂੰ ਪ੍ਰੂਫ ਆ ਦੇ ਕੇ ਗਏ ਵੀ ਤੁਹਾਡੀ ਰਿਪੋਰਟ ਜਿਹੜੀ ਉਥੇ ਦਬਾਸਾ ਪਹੁੰਚ ਜਾਣੀ ਆ ਪਰ ਉਸ ਤੋਂ ਬਾਅਦ ਉਹਨਾਂ ਸਾਡੇ ਨਾਲ ਲਿੰਕ ਤੋੜ ਲਿਆ ਉਹਨਾਂ ਲੋਕਾਂ ਦੇ ਨਾਲ ਇਹਨੇ ਲਿੰਕ ਜਾਰੀ ਰੱਖਿਆ ਜੇਕਰ ਇਹ ਰਿਪੋਰਟ ਉਹਨਾਂ ਦਿੱਤੀ ਸੀ ਵੀ ਇਹ ਮਰਜ਼ਾਦਾ ਮੁਤਾਬਕ ਨਹੀਂ ਤੇ ਸਾਨੂੰ ਕੋਈ ਤਰਾਹ ਨਹੀਂ ਹਕਾਤ ਸਾਹਿਬ ਦੀ ਸਤਿਕਾਰ ਕਰਦੇ ਆ ਉਹਦੇ ਹੁਕਮ ਦੀ ਪਾਲਣਾ ਵੀ ਕਰਾਂਗੇ ਕਰਦੇ ਹਾਂ ਤੇ ਕਰਦੇ ਵੀ ਰਵਾਂਗੇ ਵੇਖੋ ਉਹਨਾਂ ਨੇ ਸਾਨੂੰ ਤੇ ਕੁਝ ਦੱਸਿਆ ਨਹੀਂ ਜਾਂਚ ਰਿਪੋਰਟ ਜਿਹੜੀ ਗਈ ਹੈ ਸਾਨੂੰ ਉਹਦੀ ਕਾਪੀ ਦਿੱਤੀ ਜਾਂਦੀ ਹੈ ਕਹਿੰਦੇ ਨੇ ਕਿ ਇਹ ਗਲਤ ਹੋਇਆ ਪਰ ਲੇਫਰ ਉਹਨਾਂ ਲੋਕਾਂ ਨੂੰ ਇਹ ਸਾਰਾ ਕੁਝ ਕਿਉਂ ਦਿੱਤਾ ਗਿਆ ਫਿਰ ਜੇ ਇਹਨਾਂ ਨੇ ਇਹ ਕੁਝ ਕਰਨਾ ਸੀ ਸ਼੍ਰੋਮਣੀ ਕਮੇਟੀ ਨੇ ਬਲਵੰਤ ਸਿੰਘ ਨੇ ਬੰਦੇ ਭੇਜਨੇ ਸੀ ਤੇ ਸ਼੍ਰੋਮਣੀ ਕਮੇਟੀ ਦੇ ਭੇਜ ਦੇ ਇਹਨਾਂ ਲੋਕਾਂ ਨੂੰ ਸ਼ਰਾਬਾਂ ਪਿਆ ਕੇ ਜੋੜਿਆ ਫਿਰ ਤੇ ਗੁੰਡਾਗਰਦੀ ਕਰਵਾਈ ਆ ਨਿਸ਼ਾਨ ਸਾਹਿਬ ਦੀ ਕੋਰ ਪਿਆਦੀ ਕੋਏ ਅਸੀਂ ਤੇ ਮੰਨਦੇ ਕਿ ਜਿਹੜਾ ਬਲਵੰਤ ਸਿੰਘ ਆ ਉਹਦੀ ਵੀ ਵਜਾ ਨਾਲ ਹੋ ਸਕਦੀ ਐਸਰੋਗਮਨੀ ਕਮੇਟੀ ਦਾ ਸਤਿਕਾਰ ਕਰਦੇ ਆ ਸਿੰਘ ਸਾਹਿਬ ਦਾ ਸਤਿਕਾਰ ਕਰਦੇ ਆ ਕਾਪ ਸਾਹਿਬ ਸਾਡੀ ਆਨ ਤੇ ਸ਼ਾਨ ਆ ਅਸੀਂ ਉਹਦਾ ਮਾਨ ਸਤਕਾਰ ਕਰਦੇ ਆ ਪਰ ਲੇਕਿਨ ਇਹੋ ਜਿਹੇ ਬੰਦੇ ਜਿਹੜੇ ਮਤਲਬ ਸਾਨੂੰ ਗਮਰਾਹ ਕਰਕੇ ਤੇ ਉਹਨਾਂ ਨੂੰ ਸਿਹਾ ਦਿੰਦੇ ਰਹਿ ਤੇ ਇਹ ਜਿਹੜੀ ਬਿਆਦੀ ਵੀ ਕਰਾਈ ਆ ਅਸੀਂ ਤੇ ਉਹਨਾਂ ਨੂੰ ਵੀ ਉਹਨਾਂ ਦੋਸ਼ੀ ਸਮਝਦੇ ਬਲਵੰਤ ਸਿੰਘ ਨੂੰ ਹਾਂਜੀ ਫਿਰ ਹੁਣ ਜਿਵੇਂ ਕਿ ਤੁਸੀਂ ਨਿਸ਼ਾਨ ਸਾਹਿਬ ਉੱਥੇ ਲਗਾਇਆ ਸੀ ਤੇ ਉਹ ਕੀ ਮर्याਦਤਾਂ ਬੈਗ ਐਸੀਆਂ ਉੱਚੀ ਕਿਸੇ ਨੂੰ ਜਿਹੜਾ ਉੱਥੇ ਨਿਸ਼ਾਨ ਸਾਹਿਬ ਲਗਾਇਆਗਾ ਉਹ ਮਰਜ਼ਾਦਾ ਅਨਸਾਰ ਲਗਾਇਆ ਗਿਆ ਜਿੱਥੇ ਬੰਦਿਆਂ ਦੇ ਆਗੂ ਆਏ ਆ ਮਤਲਬ ਹੋਰ ਵੀ ਜਿੱਥੇ ਬੰਦੀਆਂ ਇਕੱਠੀਆਂ ਹੋਈਆਂ ਮਤਲਬ ਉਹ ਕੋਈ ਚੋਰੀ ਨਹੀਂ ਲਾਇਗਾ ਦਿਨੇ ਲਾਇਗਾ ਨਲਕਾਰ ਪਿਛੇ ਦੀ ਜਗ੍ਹਾ ਚ ਲਾਇਗਾ ਕਿਸੇ ਦੀ ਨੰਬਰੀ ਪੈਚ ਤੇ ਨਹੀਂ ਲਾਇਆ ਹੀ ਨਹੀਂ ਕਿ ਜਿਹਨੂੰ ਕਿਸੇ ਨੂੰ ਦੁੱਖ ਹੋਵੇ ਅਸੀਂ ਕਾਰ ਪਿਛੇ ਦੀ ਪੈੜ ਚ ਲਾਇਆ ਕਾਰ ਪਿਛੇ ਸਾਡੇ ਨਾਲ ਗੱਲ ਕਰੇ ਅਸੀਂ ਉਹਨੂੰ ਜਵਾਬ ਦੇ ਆ ਸਾਡੇ ਤੇ ਕਾਰਵਾਈ ਕਰੇ ਨਾ ਕਰੇ ਦੂਜੇ ਬੰਦੇ ਨੂੰ ਕੋਈ ਅਧਿਕਾਰ ਨਹੀਂ ਕਿ ਇਹ ਸਾਡੀ ਜਗ੍ਹਾ ਜ਼ਮੀਨ ਚ ਆ ਠੀਕ ਆ ਮਰਜ਼ਾਦਾ ਅਨਸਾਰ ਲੱਗਾ ਜੇ ਮਰਜ਼ਾਦਾ ਸਾਰ ਆਹੀ ਉਹ ਦੇ ਵੇਖੋ ਜੀ ਅਹੀਂ ਸਾਰੀ ਸੇਵਾ ਇਕੱਠੀ ਕਰਕੇ ਉਹ ਤੇ ਕਮਰਿਆਂ ਦਾ ਪ੍ਰਬੰਧ ਕਰ ਰਹੇ ਹਨ ਪਰ ਲੇਕਿਨ ਇਹਨਾਂ ਲੋਕਾਂ ਨੇ ਆਇਆ ਨਹੀਂ ਇਹਨਾਂ ਦੇ ਦਾਦਾ ਆਪਣਾ ਕੰਮ ਕੀਤਾ ਗੁੰਡਾਗਰਦੀ ਕਰਕੇ ਕਹਿੰਦਾ ਕਿ ਇਸ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਨਸ਼ਾਨ ਸਾਹਿਬ ਨੂੰ ਵਰਤ ਕੇ ਇੱਕ ਧਾਰਮਿਕ ਨਿਸ਼ਾਨ ਨੂੰ ਵਰਤ ਕੇ ਇਹ ਕਬਜ਼ਾ ਕਰਨ ਦੇ ਦੇਖੋ ਕਬਜ਼ਾ ਤਾਂ ਹੁੰਦਾ ਵੀ ਕਿਸੇ ਦੇ ਨੰਬਰੀ ਪਾਈ ਤੇ ਅਸੀਂ ਕਬਜ਼ਾ ਕੀਤਾ ਇਹਨਾਂ ਨੇ 20 ਬਾਈਆਂ ਕਿੱਲਾ ਤੇ ਕਬਜ਼ਾ ਕੀਤਾ ਇਹਨੇ ਸਾਲਾਂ ਦਾ ਉਹ ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਕਬਜ਼ਾ ਕੀਤਾ ਜਿਸ ਕਬਜ਼ਾ ਕੀਤਾ ਕਾਰਪੀਸ਼ਨ ਦੀ ਪੈੜੀ ਤੇ ਕਬਜ਼ਾ ਕੀਤਾ ਕਾਰਪੀਸ਼ਨ ਸਾਡੇ ਨਾਲ ਕਾਲ ਕਰੇ ਸਾਡੇ ਤੇ ਕੋਈ ਕਾਰਵਾਈ ਕਰਨੀ ਤੇ ਉਹ ਕਰੇ ਇਹਨਾਂ ਨੂੰ ਕੀ ਅਧਿਕਾਰੀਕਾਰ ਪਿੰਡ ਦੇ ਵਿੱਚ ਕੋਈ ਅਸਕਾਰੀ ਅਫਸਰ ਲੱਗੇ ਨੇ ਜਾਂ ਇਹ ਕੌਂਸਲ ਨੇ ਜਾਂ ਕੋਈ ਐਮ.ਐਲ.ਏ ਨੇ ਵੀ ਇਹਨਾਂ ਨੇ ਅਧਿਕਾਰ ਕਾਰਵਾਈ ਕਰਨੀ ਇਹਨਾਂ ਨੇ ਜੋ ਕੁਝ ਕੀਤਾ ਮਾਰਾ ਕੀਤਾ ਜਿਹੜੀ ਨਿਸ਼ਾਨ ਸਾਹਿਬ ਦੀ ਬੈਦਫੀ ਕੀਤੀ ਆ ਉਹ ਬੜੀ ਕਾਨੂੰਨੀ ਹਰਕਤ ਕੀਤੀ ਆ ਇਹ ਜਿੰਨਾ ਚਿਰ ਸਰਕਾਰ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਨਹੀਂ ਕਰਨੀ ਕੱਲ ਜਥੇਬੰਦੀਆਂ ਦਾ ਫੈਸਲਾ ਹੋਣਾ ਉਹਨਾਂ ਚ ਸਾਡਾ ਇਹ ਜਿਹੜਾ ਸੰਘਰਸ਼ جاری ਰਹੂਗਾ ਸਰਕਾਰ ਦਾ ਸਾਜਿਦਾ ਕਹਿਣਾ ਹੈ ਕਿ ਜਿਹੜਾ ਕਿ ਕਿਤੇ ਵੀ ਗੁਰਮਾਰੇ ਦਾ ਪ੍ਰਕਾਰ ਹੋਵੇ ਤਾਂ ਕੋਈ ਧਾਰਮਿਕ ਨਿਸ਼ਾਨ ਨਿਸ਼ਾਨਸਾਬ ਵੀ ਲਗਾਣਾ ਹੁੰਦਾ ਜਗਾ ਪਵਿੱਤਰ ਹੋਣਾ ਚਾਹੀਦਾ ਜਗਾ ਸਾਫ਼ ਸੁਥਰੀ ਹੋਣੀ ਚਾਹੀਦੀ ਆ ਕਿ ਉਸ ਜਿੱਥੇ ਜਿੱਥੇ ਨਿਸ਼ਾਨਸਾਬ ਲਗਾਇਆ ਸੀ ਉੱਥੇ ਕੋਈ ਕੋਈ ਸੇਵਾ ਸੰਭਾਲ ਹੋਣੀ ਸੀ ਕੋਈ ਸਾਫ਼ ਜਗਾ ਤੇ ਲਾਇਆ ਜਿਹੜਾ ਨਿਸ਼ਾਨਸਾਬ ਲੱਗਾ ਜੀ ਉੱਥੇ ਵੇਖੋ ਜੀ ਜਹਦਾਰ ਭਜਨ ਸਿੰਘ ਜੀ 24 ਘੰਟੇ ਉਥੇ ਸੇਵਾ ਨਿਭਾਉਂਦੇ ਸੀ ਉਹਨਾਂ ਦੇ ਨਾਲ ਇਲਾਕੇ ਦੇ ਹੋਰ ਵੀ ਸੇਵਾਦਾਰ ਜਿਨ੍ਹਾਂ ਨੇ ਵੇਖੋ ਇਹ ਨਿਸ਼ਾਨਸਾਬ ਲੱਗਣ ਤੋਂ ਬਾਅਦ ਦਹਾ ਪਰਵਾਨਾਲੀਆਂ ਨੇ ਅੰਮ੍ਰਿਤ ਛਕਿਆ ਗੁਰੂ ਵਾਲੇ ਬਣੇ ਤੇ ਉਹਨਾਂ ਨੇ ਸੇਵਾ ਸੰਭਾਲ ਸੰਭਾਲੀ ਸੀ ਤੇ ਉਹ ਨਿਸ਼ਾਨ ਸਾਹਿਬ ਦੀ ਪਵਿੱਤਰਤਾ ਹੀ ਉਹ ਦੀ ਸੇਵਾ ਕਰਦੇ ਸੀ ਕਮਰਿਆਂ ਦੀ ਬਗਰ ਤਿਆਰੀ ਹੋ ਰਹੀ ਸੀ ਪਰ ਲੇਕਿਨ ਇਹ ਸਮੇਂ ਤੋਂ ਪਹਿਲਾਂ ਹੀ ਸਾਰਾ ਕੁਝ ਇਹਨਾਂ ਨੇ ਤਹਨਸ਼ ਕਰ ਦਿੱਤਾ ਕਿ ਸਾਨੂੰ ਇਹ ਬਰਦਾਸ਼ਤ ਨਹੀਂ ਹੋਇਆ ਤੇ ਅਸੀਂ ਸਾਰੀ ਸੰਤਾਂ ਨੂੰ ਵੀ ਬੇਨਤੀ ਕਰਦੇ ਆ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਖਾਸ ਕਰਕੇ ਇਹ ਜਿਨ੍ਹਾਂ ਲੋਕਾਂ ਨੇ ਹਕ ਕਰਨ ਹੋਣੀ ਘਰਕਟ ਕੀਤੀ ਆ ਤੇ ਜਿਹੜੇ ਲੋਕ ਇਹਨਾਂ ਦੇ ਮਗਰ ਵੀ ਬੋਲਦੇ ਆ ਜਿਨ੍ਹਾਂ ਨੇ ਮਗਰ ਬਹਿ ਕੇ ਵੀ ਇਹ ਕੰਮ ਕਰਾਇਆ ਉਹ ਵੀ ਸਿੱਧੇ ਸਾਫ ਹੋ ਜਾਣਗੇ ਕਾਰਵਾਈ ਉਹਨਾਂ ਦੇ ਖਿਲਾਫ ਵੀ ਹੋਏਗੀ